ਪਾਵਾਂ ਸ਼ਹੀਦੀ, ਜਦ ਪਾਵਾਂ ਸ਼ਹੀਦੀ, ਖਾਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦ
ਪਾਵਾਂ ਸ਼ਹੀਦੀ ਖਾਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਭਾਈ ਸਤਿਗੁਰ ਨਾਲ ਪ੍ਰੀਤ ਮੇਰੀ, ਮੇਰੇ ਨਾਲ ਸਵਾਸਾਂ ਨਿਭ ਜਾਵੇ। ਮੇਰੇ
ਨਾਲ ਸਵਾਸਾਂ ਨਿਭ ਜਾਵੇ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਪਾਪੀ ਜਾਏ ਨਾ ਡੋਲ ਕਿਤੇ, ਕੀਤਾ ਅਰਦਾਸਾਂ ਨਿਭ ਜਾਵੇ। ਕੀਤਾ
ਅਰਦਾਸਾਂ ਨਿਭ ਜਾਵੇ, ਕੀਤਾ ਅਰਦਾਸਾਂ ਨਿਭ ਜਾਵੇ।
ਇਸ ਤਨ ਦਾ ਠੀਕਰ, ਇਸ ਤਨ ਦਾ ਠੀਕਰ ਭੱਜ ਜਾਣਾ ਆਉਂਦਾ, ਭਾਣਾ ਸਦਾ ਅਟਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਉਹ ਤਿੱਖਾ ਕਰ ਲੈ ਆਰ ਨੂੰ, ਮਨ ਆਪਣਾ ਤੇਜ ਵੀ ਕਰ ਲਾਂ ਮੈਂ। ਮਨ
ਆਪਣਾ ਤੇਜ ਵੀ ਕਰ ਲਾਂ ਮੈਂ, ਮਨ ਆਪਣਾ ਤੇਜ ਵੀ ਕਰ ਲਾਂ ਮੈਂ।
ਓ ਮਰ ਕੇ ਜਿਉਣਾ ਦੱਸ ਦੀਏ, ਸਤਿਗੁਰ ਦੀ ਬਾਣੀ ਪੜ ਲਾਂ ਮੈਂ। ਸਤ
ਗੁਰ ਦੀ ਬਾਣੀ ਪੜ ਲਾਂ ਮੈਂ, ਸਤਿਗੁਰ ਦੀ ਬਾਣੀ ਪੜ ਲਾਂ ਮੈਂ।
ਜਦ ਭੋਗ ਮੈਂ ਪਾਵਾਂ ਹੋ, ਜਦ ਭੋਗ ਮੈਂ ਪਾਵਾਂ ਜਪ ਜੀ ਦਾ, ਫਿਰ ਪੰਛੀ ਪਿੰਜਰਿਓਂ ਚੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਧੰਨ ਭਾਗ ਜਲਾਦਾ ਮੇਰੇ ਨੇ, ਜੇ ਲਾੜੀ ਮੌਤ ਪਰਨਾ ਜਾਵਾਂ। ਜੇ
ਲਾੜੀ ਮੌਤ ਪਰ ਨਾ ਜਾਵਾਂ, ਜੇ ਲਾੜੀ ਮੌਤ ਪਰ ਨਾ ਜਾਵਾਂ।
ਛਲ ਵਿੱਚ ਛਲ ਸਮਾ ਜਾਂਦੀ, ਇਉਂ ਸਤਿਗੁਰ ਸੰਗ ਸਮਾ ਜਾਵਾਂ।
ਇਉਂ ਸਤਿਗੁਰ ਸੰਗ ਸਮਾ ਜਾ, ਮੈਂ ਸਤਿਗੁਰ ਸੰਗ ਸਮਾ ਜਾਵਾਂ।
ਕੋਈ ਹੋਰ ਆਸ ਨਾ।
ਕੋਈ ਹੋਰ ਨਾ ਇੱਛਿਆ ਮੇਰੀ ਏ, ਬਸ ਇਹ ਇੱਕ ਮਸਲਾ ਹੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ, ਖਾਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ।
ਮੈਨੂੰ ਉਜਰ ਨਹੀਂ ਕੋਈ ਤੇਰੇ ਤੇ, ਸਤਿਗੁਰ ਦਾ ਭਾਣਾ ਮੰਨਣਾ ਏ।
ਸਤਿਗੁਰ ਦਾ ਭਾਣਾ ਮੰਨਣਾ ਏ, ਸਤਿਗੁਰ ਦਾ ਭਾਣਾ ਮੰਨਣਾ ਏ।
ਏ ਦੁਨੀਆ ਰਹਿਣ ਬਸੇਰਾ ਏ, ਸੁਬਾ ਹੋਈ ਤਾਂ ਹਰ ਇੱਕ ਚੱਲਣਾ ਏ। ਸੁਬਾ ਹੋਈ
ਤਾਂ ਹਰ ਇੱਕ ਚੱਲਣਾ ਏ। ਸੁਬਾ ਹੋਈ ਤਾਂ ਹਰ ਇੱਕ ਚੱਲਣਾ ਏ।
ਖਬਰੇ ਇਸ ਦਾਸ, ਖਬਰੇ ਇਸ ਦਾਸ ਨਿਮਾਣੇ ਦੇ ਕਰਮਾਂ ਦੇ ਵਿੱਚ ਭਲ ਹੋਵੇ। ਜਦ
ਪਾਵਾਂ ਸ਼ਹੀਦੀ, ਖਾਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਜਦ ਪਾਵਾਂ ਸ਼ਹੀਦੀ, ਖਾਸ਼ ਮੇਰੀ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦ ਪਾਵਾਂ।